ਇਸ ਪ੍ਰੋਗਰਾਮ ਦੇ ਪਲੇਟਫਾਰਮ ਦੇ ਉੱਪਰ ਰੱਖ ਸਕਦੇ ਹੋ। ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ ਹੈ ਜ਼ੀਰੋ ਇੱਕ ਸੌ ਬਹੱਤਰ ਤੀਹ ਸੰਤਾਲੀ ਛੇ ਅੱਸੀ। ਇਹ ਨੰਬਰਾਂ ਦੇ ਉੱਪਰ ਤੁਸੀਂ ਸੰਪਰਕ ਕਰ ਸਕਦੇ ਹੋ ਕਿ ਪੀੜਤ ਪਰਿਵਾਰਾਂ ਦੇ ਜ਼ਖਮਾਂ ਤੇ ਮਲਹਮ ਲੱਗ ਚੁੱਕੀ ਹੈ ਜੋ ਅੱਜ ਸਜ਼ਾ ਸੁਣਾਈ ਗਈ ਹੈ। ਨੰਬਰ ਜ਼ੀਰੋ ਇੱਕ ਸੌ ਬਹੱਤਰ ਪੰਜਾਹ ਤੇਰਾਂ ਚਾਰ ਸਤਾਈ, ਜ਼ੀਰੋ ਇੱਕ ਸੌ ਬਹੱਤਰ ਤੀਹ ਸੰਤਾਲੀ ਛੇ ਅੱਸੀ। ਇਕਤਾਲੀ ਸਾਲ ਬਾਅਦ ਇਨਸਾਫ ਮਿਲਿਆ, ਕਿ ਦੇਰੀ ਤਾਂ ਨਹੀਂ ਹੋ ਗਈ? ਜੇ ਦੇਰੀ ਹੋਈ ਹੈ ਤਾਂ ਸਜ਼ਾ ਜਿਹੜੀ ਹੈ ਉਹ ਜੋ ਕਮਿਊਨਿਟੀ ਹੈ, ਖਾਸ ਕਰਕੇ ਸਿੱਖ ਜਿਨ੍ਹਾਂ ਦੇ ਨਾਲ ਤਸ਼ੱਦਦ ਹੋਇਆ, ਜਿਨ੍ਹਾਂ ਨੇ ਇਹ ਸਾਰਾ ਘਟਨਾਕ੍ਰਮ ਵਾਪਰਿਆ, ਜਿਨ੍ਹਾਂ ਦੇ ਨਾਲ ਪੀੜਤ ਪਰਿਵਾਰਾਂ ਦੇ ਨਾਲ, ਕਿ ਉਹਨਾਂ ਨੂੰ ਰਾਸ ਆ ਰਿਹਾ, ਕਿ ਉਹ ਸੰਤੁਸ਼ਟ ਹੋਏ ਹੈ, ਕਿ ਥੋੜ੍ਹੀ ਜਿਹੀ ਮਨ ਨੂੰ ਜਿਹੜੀ ਹੈ ਉਹ ਤਸੱਲੀ ਮਿਲੀ ਹੈ? ਇਕਤਾਲੀ ਸਾਲਾਂ ਬਾਅਦ ਅਜਿਹਾ ਫੈਸਲਾ ਜੋ ਦਿੱਤਾ ਗਿਆ, ਇੱਕ ਕੇਸ 'ਚੋਂ ਬਰੀ ਹੋਇਆ, ਦੂਸਰੇ 'ਚ ਸੱਜਣ ਕੁਮਾਰ ਨੂੰ ਉਮਰ ਕੈਦ ਦੀ ਸਜ਼ਾ ਹੋਈ। ਕੈਂਟ ਪਾਲਮ ਕਲੋਨੀ ਜਿੱਥੇ ਪੰਜ ਕਤਲ ਹੋਏ ਸੀ, ਇਸ ਦੇ ਵਿੱਚ ਉਮਰ ਕੈਦ ਦੀ ਸਜ਼ਾ ਹੋਈ ਹੈ ਦਸੰਬਰ ਦੋ ਹਜ਼ਾਰ ਅਠਾਰਾਂ ਦੇ ਵਿੱਚ। ਫਿਰ ਸਤੰਬਰ ਦੋ ਹਜ਼ਾਰ ਤੇਈ ਸੁਲਤਾਨਪੁਰੀ ਮਾਮਲੇ ਦੇ ਵਿੱਚ ਬਰੀ ਕਰ ਦਿੱਤਾ ਗਿਆ, ਇੱਥੇ ਤਿੰਨ ਕਤਲ ਹੋਏ ਸੀ। ਤੇ ਅੱਜ ਜੋ ਹੈ ਉਹ ਦੋ ਕੇਸਾਂ ਦੋ ਕੇਸ ਬਣੇ ਸੀ, ਇੱਕ ਨੌਜਵਾਨ ਤੇ ਉਸਦੇ ਪਿਤਾ ਨੂੰ ਜ਼ਿੰਦਾ ਸਾੜ ਦਿੱਤਾ ਗਿਆ ਸੀ। ਇਸ ਕੇਸ ਦੇ ਵਿੱਚ ਵੀ ਸੱਜਣ ਕੁਮਾਰ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਤੇਜਿੰਦਰ, ਤੁਹਾਡਾ ਕੀ ਕਹਿਣਾ ਇਸ ਪੂਰੇ ਘਟਨਾਕ੍ਰਮ ਤੇ?
ਜੀ, ਤਾਂ ਸਾਡੇ ਦਰਸ਼ਕ ਵੀ ਸਾਡੇ ਨਾਲ ਲਗਾਤਾਰ ਜੁੜ ਰਹੇ ਨੇ ਤੇ ਆਪਣੀ ਰਾਏ ਉਹਨਾਂ ਵੱਲੋਂ ਰੱਖੀ ਜਾ ਰਹੀ ਹੈ। ਤੇ ਅਸੀਂ ਇਸ ਤੋਂ ਪਹਿਲਾਂ ਗੱਲ ਕਰ ਰਹੇ ਸੀ ਕੇਸ ਇਹ ਚੱਲਿਆ ਕਿਵੇਂ, ਸਾਲ ਦਰ ਸਾਲ ਜੋ ਹੈ ਇਹ ਕੇਸ ਚੱਲਿਆ ਹੈ। ਪਹਿਲਾਂ ਬੰਦ ਵੀ ਹੋ ਚੁੱਕਿਆ ਸੀ, ਉਸ ਤੋਂ ਬਾਅਦ ਜਦੋਂ ਐਨਡੀਏ ਦੀ ਸਰਕਾਰ ਦੋ ਹਜ਼ਾਰ ਚੌਦਾਂ ਦੇ ਵਿੱਚ ਆਈ, ਉਸ ਤੋਂ ਬਾਅਦ ਇਸ ਕੇਸ ਨੂੰ ਮੁੜ ਤੋਂ ਖੋਲ੍ਹਿਆ ਗਿਆ ਤੇ ਫਿਰ ਹੁਣ ਇਹ ਉਦੋਂ ਹੈ ਕਿ ਇਕਤਾਲੀ ਸਾਲਾਂ ਬਾਅਦ ਇਹ ਕੇਸ ਜੋ ਚੱਲਿਆ, ਉਸ ਤੋਂ ਬਾਅਦ ਇਨਸਾਫ ਅੱਜ ਮਿਲਿਆ ਹੈ। ਬਾਰਾਂ ਫਰਵਰੀ ਨੂੰ ਜੋ ਹੈ ਦੋਸ਼ੀ ਕਰਾਰ ਦਿੱਤਾ ਗਿਆ ਸੱਜਣ ਕੁਮਾਰ ਨੂੰ ਤੇ ਉਸ ਤੋਂ ਬਾਅਦ ਅੱਜ ਸਜ਼ਾ ਦਿੱਤੀ ਗਈ ਹੈ। ਹਾਲਾਂਕਿ ਹਾਲੇ ਵੀ ਇਨਸਾਫ ਅਧੂਰਾ ਹੀ ਕਿਹਾ ਜਾ ਰਿਹਾ ਹੈ ਪੀੜਤਾਂ ਦੇ ਵੱਲੋਂ ਜਿਨ੍ਹਾਂ ਤੇ ਇਹ ਬੀਤੀ ਹੈ। ਤਾਂ ਸਾਲ ਦਰ ਸਾਲ ਇਹ ਕੇਸ ਚੱਲਿਆ ਕਿਵੇਂ, ਉਸ ਬਾਰੇ ਤੁਹਾਨੂੰ ਅਸੀਂ ਦੱਸ ਰਹੇ ਹਾਂ। ਉੱਨੀ ਸੌ ਇਕਾਨਵੇਂ ਦੇ ਵਿੱਚ ਸਭ ਤੋਂ ਪਹਿਲਾਂ ਇਸ ਮਾਮਲੇ ਦੇ ਵਿੱਚ ਕੇਸ ਦਰਜ ਕੀਤਾ ਗਿਆ ਸੀ। ਹਾਲਾਂਕਿ ਉਸ ਤੋਂ ਬਾਅਦ ਪੀੜਤ ਪਰਿਵਾਰ ਨੇ ਆਪਣੇ ਬਿਆਨ ਵੀ ਦਰਜ ਕਰਾਏ। ਹਾਲਾਂਕਿ ਫਿਰ ਪੁਲਿਸ ਨੇ ਬਿਆਨ ਦਰਜ ਕਰਨ ਤੋਂ ਬਾਅਦ ਇਹ ਕੇਸ ਬੰਦ ਹੀ ਕਰ ਦਿੱਤਾ ਤੇ ਫਿਰ ਉਸ ਤੋਂ ਬਾਅਦ ਕਾਫੀ ਸਵਾਲ ਵੀ ਉੱਠੇ, ਮੰਗ ਕੀਤੀ ਗਈ ਪਰ ਕੁਝ ਸੁਣਵਾਈ ਨਹੀਂ ਹੋਈ। ਫਿਰ ਉਸ ਤੋਂ ਬਾਅਦ ਦੋ ਹਜ਼ਾਰ ਚੌਦਾਂ ਦੇ ਵਿੱਚ ਜਦੋਂ ਐਨਡੀਏ ਦੀ ਸਰਕਾਰ ਹੋਈ ਆਈ ਤੇ ਉਸ ਤੋਂ ਬਾਅਦ ਇੱਕ ਵਾਰ ਫਿਰ ਤੋਂ ਵਕੀਲ ਐਚ ਐਸ ਫੁਲਕਾ ਦਾ ਕਹਿਣਾ ਹੈ ਕਿ ਸਰਕਾਰ ਨੂੰ ਚਿੱਠੀਆਂ ਲਿਖੀਆਂ ਗਈਆਂ, ਮੰਗ ਕੀਤੀ ਗਈ ਕਿ ਇਸ ਕੇਸ ਨੂੰ ਖੋਲ੍ਹਿਆ ਜਾਵੇ, ਇਸ ਕੇਸ ਦੀ ਜਾਂਚ ਜੋ ਹੈ ਉਹ ਕੀਤੀ ਜਾਏ ਤੇ ਮੰਗ ਉਹਨਾਂ ਵੱਲੋਂ ਕੀਤੀ ਗਈ। ਉਸ ਤੋਂ ਬਾਅਦ ਸਰਕਾਰ ਨੇ ਵੀ ਸੋਚਿਆ, ਸਰਕਾਰ ਨੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਕਮੇਟੀ ਬਣਾਈ, ਇੱਕ ਸਾਬਕਾ ਜੱਜ ਦੀ ਅਗਵਾਈ ਹੇਠ ਇੱਕ ਜੋ ਹੈ ਇਹ ਇੱਕ ਕਮੇਟੀ ਬਣਾਈ ਗਈ। ਇਸ ਕਮੇਟੀ ਦੇ ਵੱਲੋਂ ਜਦੋਂ ਜਾਂਚ ਕੀਤੀ ਗਈ, ਰਿਪੋਰਟ ਪੇਸ਼ ਕੀਤੀ ਗਈ, ਰਿਪੋਰਟ ਦੇ ਵਿੱਚ ਕਮੇਟੀ ਨੇ ਕਿਹਾ ਕਿ ਜੋ ਹੋਇਆ ਇਹ ਸਭ ਗਲਤ ਹੈ ਤੇ ਇਸ ਨੂੰ ਜਾਣਬੁੱਝ ਕੇ ਇਹ ਗਲਤ ਜੋ ਬੰਦ ਕੇਸ ਹੈ ਉਹ ਗਲਤ ਬੰਦ ਕੀਤਾ ਗਿਆ, ਇਸ ਦੀ ਜਾਂਚ ਹੋਣੀ ਚਾਹੀਦੀ ਹੈ। ਇਹ ਕਮੇਟੀ ਦੇ ਵੱਲੋਂ ਰਿਪੋਰਟ ਜੋ ਹੈ ਉਹ ਪੇਸ਼ ਕੀਤੀ ਗਈ ਤੇ ਉਸ ਤੋਂ ਬਾਅਦ ਇਸ ਕੇਸ ਨੂੰ ਮੁੜ ਤੋਂ ਖੋਲ੍ਹਿਆ ਗਿਆ, ਇਸ ਦੀ ਜਾਂਚ ਕੀਤੀ ਗਈ ਤੇ ਪੰਜ ਮਈ ਦੋ ਹਜ਼ਾਰ ਇੱਕੀ ਦੇ ਵਿੱਚ ਇਹ ਕੇਸ ਮੁੜ ਤੋਂ ਸ਼ੁਰੂ ਹੋਇਆ। ਇਸ ਦੀ ਜਾਂਚ ਇੱਕ ਵਾਰ ਫਿਰ ਤੋਂ ਸ਼ੁਰੂ ਕੀਤੀ ਗਈ ਦੋ ਹਜ਼ਾਰ ਇੱਕੀ ਦੇ ਵਿੱਚ ਤੇ ਫਿਰ ਉਸ ਤੋਂ ਬਾਅਦ ਇਸ ਤੋਂ ਬਾਅਦ ਰਾਊਜ਼ ਐਵੇਨਿਊ ਕੋਰਟ ਦੇ ਵਿੱਚ ਇੱਕ ਕੇਸ ਚੱਲਿਆ, ਗਵਾਹਾਂ ਦੇ ਗਵਾਹ ਦਰਜ ਕੀਤੇ ਗਏ, ਜੋ ਹੈ ਗਵਾਹ ਗਵਾਹੀ ਦਰਜ ਕੀਤੀ ਗਈ ਹੈ, ਦਲੀਲਾਂ ਦਿੱਤੀਆਂ ਗਈਆਂ ਦੋਵੇਂ ਪਾਸਿਆਂ ਦੇ ਵੱਲੋਂ। ਹਾਲਾਂਕਿ ਸੱਜਣ ਕੁਮਾਰ ਦੇ ਵੱਲੋਂ ਆਪਣੇ ਆਪ ਨੂੰ ਜੋ ਹੈ ਬੇਕਸੂਰ ਵੀ ਦੱਸਿਆ ਗਿਆ, ਕਿਹਾ ਗਿਆ ਕਿ ਇਹ ਸਭ ਸਿਆਸਤ ਤੋਂ ਪ੍ਰੇਰਿਤ ਹੋ ਕੇ ਕੀਤਾ ਜਾ ਰਿਹਾ। ਇਹ ਸਭ ਸੱਜਣ ਕੁਮਾਰ ਦੇ ਵੱਲੋਂ ਦਲੀਲਾਂ ਪੇਸ਼ ਕੀਤੀਆਂ ਗਈਆਂ। ਇਸ ਸਭ ਦੇ ਦਰਮਿਆਨ ਜੋ ਹੈ ਜੋ ਗਵਾਹ ਸੀ ਉਹਨਾਂ ਦੇ ਵੱਲੋਂ ਆਪਣੇ ਆਪਣੀ ਜਾਨ ਨੂੰ ਖਤਰਾ ਵੀ ਦੱਸਿਆ ਗਿਆ ਕਿ ਸਾਡੀ ਜਾਨ ਨੂੰ ਖਤਰਾ ਹੈ, ਤੇ ਉਹਨਾਂ ਦੀ ਜੋ ਜੋ ਗਵਾਹ ਨੇ ਉਹਨਾਂ ਦਾ ਪੱਖ ਤਾਂ ਰੱਖਿਆ ਗਿਆ, ਨਾਲ ਹੀ ਉਹਨਾਂ ਦੀ ਪਛਾਣ ਜੋ ਹੈ ਗੁਪਤ ਵੀ ਰੱਖੀ ਗਈ ਸੀ ਕਿਉਂਕਿ ਉਹਨਾਂ ਦੀ ਜਾਨ ਨੂੰ ਖਤਰਾ ਵੀ ਦੱਸਿਆ ਜਾ ਰਿਹਾ ਸੀ। ਉਹਨਾਂ ਨੂੰ ਸੁਰੱਖਿਆ ਵੀ ਦਿੱਤੀ ਗਈ ਤੇ ਇਸ ਤੋਂ ਇਲਾਵਾ ਤੇ ਫਿਰ ਇਹ ਕੇਸ ਜੋ ਹੈ ਚੱਲਦਾ ਰਿਹਾ, ਸੁਣਵਾਈਆਂ ਚੱਲਦੀਆਂ ਰਹੀਆਂ ਤੇ ਆਖਿਰਕਾਰ ਬਾਰਾਂ ਫਰਵਰੀ ਦੋ ਹਜ਼ਾਰ ਪੱਚੀ ਨੂੰ ਸੱਜਣ ਕੁਮਾਰ ਨੂੰ ਦੋਸ਼ੀ ਕਰਾਰ ਦਿੱਤਾ ਗਿਆ। ਤੇ ਅੱਜ ਉਸ ਤੋਂ ਬਾਅਦ ਵੀ ਦੋ ਸੁਣਵਾਈਆਂ ਹੋਈਆਂ, ਸੁਣਵਾਈਆਂ ਟਲਦੀਆਂ ਰਹੀਆਂ ਤੇ ਫਿਰ ਅੱਜ ਜੋ ਹੈ ਆਖਿਰਕਾਰ ਸਜ਼ਾ ਸੁਣਾ ਦਿੱਤੀ ਗਈ ਉਮਰ ਕੈਦ ਦੀ ਸੱਜਣ ਕੁਮਾਰ ਨੂੰ ਪਿਓ ਪੁੱਤ ਦੇ ਕਤਲ ਮਾਮਲੇ ਦੇ ਵਿੱਚ। ਇਸ ਤੋਂ ਇਲਾਵਾ ਚਾਰ ਸੌ ਛੱਤੀ ਘਰਾਂ ਨੂੰ ਉਸ ਸਮੇਂ ਜੋ ਹੈ ਸਾੜਿਆ ਗਿਆ, ਉੱਥੇ ਲੁੱਟ ਖੋਹ ਵੀ ਕੀਤੀ ਗਈ ਸੀ, ਲੁੱਟਪਾਟ ਕੀਤੀ ਗਈ ਤੇ ਇਸੇ ਮਾਮਲੇ ਦੇ ਵਿੱਚ ਇਹਨਾਂ ਦੋਵਾਂ ਮਾਮਲਿਆਂ 'ਚ ਉਮਰ ਕੈਦ ਦੀ ਸਜ਼ਾ ਹੁਣ ਸੁਣਾ ਦਿੱਤੀ ਗਈ ਹੈ। ਪਰ ਉਹੀ ਹੈ ਇਕਤਾਲੀ ਸਾਲ ਦਾ ਲੰਬਾ ਇੰਤਜ਼ਾਰ, ਇੰਨਾ ਲੰਬਾ ਇੰਤਜ਼ਾਰ ਰਿਹਾ ਹੈ, ਇਸੇ ਕਰਕੇ ਅਧੂਰਾ ਹੈ ਜੋ ਇਹ ਇਨਸਾਫ ਲੱਗ ਰਿਹਾ ਹੈ। ਪਰ ਤੁਹਾਡੀ ਰਾਏ ਕੀ ਹੈ? ਦਰਸ਼ਕਾਂ ਨੂੰ ਅਸੀਂ ਲਗਾਤਾਰ ਇਹੀ ਅਪੀਲ ਕਰ ਰਹੇ ਹਾਂ ਕਿ ਤੁਸੀਂ ਵੀ ਫੋਨ ਕਾਲ ਦੇ ਜ਼ਰੀਏ ਆਪਣੀ ਰਾਏ ਰੱਖ ਸਕਦੇ ਹੋ। ਤੁਹਾਨੂੰ ਲੱਗਦਾ ਹੈ ਕਿ ਇਹ ਜੋ ਇੰਨੀ ਦੇਰੀ ਹੋਈ ਹੈ ਕਿ ਇਹ ਸਹੀ ਰਹੀ ਹੈ? ਇੰਨੀ ਦੇਰੀ ਤੋਂ ਬਾਅਦ ਜੋ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ, ਫਾਂਸੀ ਦੀ ਸਜ਼ਾ ਤੁਹਾਨੂੰ ਵੀ ਲੱਗ ਰਿਹਾ? ਕਿਉਂਕਿ ਹਾਲਾਂਕਿ ਅਦਾਲਤ ਦਾ ਕਹਿਣਾ ਹੈ ਕਿ ਅੱਸੀ ਸਾਲ ਦਾ ਹੈ, ਅੱਸੀ ਸਾਲ ਹੋ ਚੁੱਕੇ ਨੇ ਸੱਜਣ ਕੁਮਾਰ ਨੂੰ, ਉਸਨੂੰ ਕਈ ਬਿਮਾਰੀਆਂ ਵੀ ਲੱਗੀਆਂ ਹੋਈਆਂ ਨੇ ਤੇ ਕਾਨੂੰਨ ਦੇ ਮੁਤਾਬਕ ਅੱਸੀ ਸਾਲ ਦੇ ਬਜ਼ੁਰਗ ਨੂੰ ਫਾਂਸੀ ਦੀ ਸਜ਼ਾ ਨਹੀਂ ਦਿੱਤੀ ਜਾ ਸਕਦੀ ਜਦੋਂ ਉਸਨੂੰ ਇੰਨੀ ਬਿਮਾਰੀਆਂ ਵੀ ਲੱਗੀ ਹੋਵੇ। ਉਹ ਖੁਦ ਖੜਾ ਵੀ ਚੰਗੀ ਤਰ੍ਹਾਂ ਨਹੀਂ ਹੋ ਸਕਦਾ, ਉਸਨੂੰ ਬਾਥਰੂਮ ਜਾਣ ਦੇ ਲਈ ਵੀ ਜੋ ਹੈ ਲੋਕਾਂ ਦਾ ਸਹਾਰਾ ਚਾਹੀਦਾ ਹੈ। ਇਸੇ ਕਰਕੇ ਜੋ ਉਸਨੂੰ ਫਾਂਸੀ ਦੀ ਸਜ਼ਾ ਨਹੀਂ ਹੋ ਸਕੀ ਹੈ। ਬੇਸ਼ੱਕ ਪੀੜਤ ਪਰਿਵਾਰਾਂ ਦੀ ਆਸਾਂ ਜ਼ਰੂਰ ਕੁਝ ਹੋਰ ਸੀ, ਇੰਨਾ ਲੰਬਾ ਵਕਫਾ ਜੋ ਰਿਹਾ, ਇਸੇ ਕਰਕੇ ਉਹਨਾਂ ਨੂੰ ਇਨਸਾਫ ਦੀ ਉਹ ਜੋ ਇਹ ਉਡੀਕ ਸੀ ਤਾਂ ਅਧੂਰਾ ਹੀ ਉਹਨਾਂ ਦਾ, ਇਹ ਕਹਿ ਸਕਦੇ ਹਾਂ ਕਿ ਅਧੂਰੀ ਇਨਸਾਫ ਉਹਨਾਂ ਦਾ ਰਿਹਾ। ਰਾਹੁਲ।
ਬਿਲਕੁਲ, ਇਨਸਾਫ ਜਿਹੜਾ ਹੈਗਾ ਉਹ ਹੁਣ ਅੱਗੇ ਦਲੀਲ ਦਿੱਤੀ ਜਾਂਦੀ ਹੈ, ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਜਾਂਦੀ ਹੈ, ਇਸ ਰਾਊਜ਼ ਐਵਨਿਊ ਕੋਰਟ ਦੇ ਫੈਸਲੇ ਨੂੰ ਚੁਣੌਤੀ ਮਿਲਦੀ ਹੈ ਜਾਂ ਨਹੀਂ ਮਿਲਦੀ ਇਹ ਤਾਂ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਪਰ ਅੱਜ ਜੋ ਫੈਸਲਾ ਹੋਇਆ ਇਸ ਨੇ ਕਈਆਂ ਦੇ ਦਿਲ ਨੂੰ ਥੋੜੀ ਜਿਹੀ ਰਾਹਤ ਦਿੱਤੀ ਹੈ, ਕਿਉਂਕਿ ਜਿਨ੍ਹਾਂ ਪਰਿਵਾਰਾਂ ਦੇ ਨਾਲ ਇਹ ਘਟਨਾ ਵਾਪਰੀ ਹੈ ਉਹਨਾਂ ਚੌਦਾਂ ਸਾਲ ਦੀ ਲੜਕੀ ਨੇ ਆਪਣਾ ਪਿਤਾ ਗਵਾਇਆ, ਆਪਣਾ ਭਰਾ ਗਵਾਇਆ ਔਰ ਉਹਨਾਂ ਦੇ ਮਨਾਂ ਦੇ ਵਿੱਚ ਹਾਲਾਂਕਿ ਅਸੀਂ ਸਮਝ ਸਕਦੇ ਹਾਂ ਕਿਉਂਕਿ ਉਹਨਾਂ ਨੇ ਫਾਂਸੀ ਦੀ ਸਜ਼ਾ ਦੀ ਮੰਗ ਕੀਤੀ ਹੈ। ਤਕਰੀਬਨ ਹਰ ਇੱਕ ਦਿੱਲੀ ਦਾ ਸਿੱਖ, Punjab ਦਾ ਸਿੱਖ, ਹਰ ਇੱਕ ਜੋ ਜੋ ਇਸ ਕੇਸ ਨੂੰ ਸੁਣਦਾ ਹੈ, ਦੇਖਦਾ ਹੈ, ਸਮਝਦਾ ਹੈ, ਉਹੀ ਮੰਗ ਕਰਦਾ ਸੀ ਵੀ ਇੰਨਾ ਜੋ ਹੈ ਬਰਬਰਤਾ ਦੇ ਨਾਲ ਕੋਹ ਕੋਹ ਕੇ ਜਿਹੜੇ ਤਸੀਹੇ ਦਿੱਤੇ ਗਏ, ਮਾਰਿਆ ਗਿਆ, ਫਿਰ ਜ਼ਿੰਦਾ ਸਾੜ ਦੇਣਾ, ਇਨਸਾਨੀਅਤ ਨੂੰ ਇਨਸਾਨੀਅਤ ਨਾਮ ਦੀ ਕੋਈ ਚੀਜ਼ ਇਹਨਾਂ ਦੇ ਮਨਾਂ ਦੇ ਵਿੱਚ ਸ਼ਾਇਦ ਨਹੀਂ ਹੋਏਗੀ। ਕੀ ਇਹਨਾਂ ਦੇ ਮਗਰ ਜਿਹੜਾ ਹੈਗਾ ਦਿਮਾਗ ਦੇ ਵਿੱਚ ਚੱਲ ਰਿਹਾ ਸੀ, ਇਹ ਸਭ ਕੁਝ ਜਿਹੜਾ ਹੈ ਇਹ ਸਵਾਲ ਖੜੇ ਹੁੰਦੇ ਨੇ। ਦਰਸ਼ਕ ਜੁੜੇ ਹੈ। ਸਤਿ ਸ਼੍ਰੀ ਅਕਾਲ ਜੀ ਸਰ, ਕੀ ਨਾਮ ਹੈ ਤੁਹਾਡਾ, ਕਿਹੜੀ ਜਗ੍ਹਾ ਤੋਂ ਬੋਲ ਰਹੇ ਹੋ?
ਲੁਧਿਆਣੇ ਤੋਂ ਬੋਲਦੇ ਆ ਜੀ।
ਹਾਂਜੀ ਸਰ, ਕੀ ਇਸ ਪੂਰੇ ਤੁਸੀਂ ਘਟਨਾਕ੍ਰਮ ਨੂੰ ਕਿਵੇਂ ਦੇਖਦੇ ਹੋ? ਕੀ ਇਹ ਵਾਕਈ ਕੋਈ ਰਾਹਤ ਹੈ?
ਨਹੀਂ, ਰਾਹਤ ਕਾਹਨੂੰ ਜੀ, ਹੁਣ ਇਹ ਰਾਹਤ ਤਾਂ ਨਹੀਂ ਹੈਗੀ ਜੀ।
ਹੂੰ
ਇਹ ਤਾਂ ਹੁਣ ਦੇਖ ਲਓ ਜੀ, ਆਪਣੇ ਵਰਗੀ ਹੈ, ਜਿਹਦਾ ਪਰਿਵਾਰ ਨੂੰ ਸਾੜਿਆ ਹੋਵੇ ਫਿਰ ਉਹਨੂੰ ਤਾਂ ਉਹ ਜਿਹੀ ਸਜ਼ਾ ਮਿਲਣੀ ਚਾਹੀਦੀ ਹੈ ਨਾ।
ਹੂੰ
ਸਹੀ ਗੱਲ ਨਹੀਂ ਸਰ ਜੀ?
ਹੂੰ ਕਿਹੜੀ ਤੁਸੀਂ ਕੀ ਚਾਹੁੰਦੇ ਹੋ ਵੀ ਕੀ ਹੋਣਾ ਚਾਹੀਦਾ, ਇਨਸਾਫ ਕਿਵੇਂ ਦਾ ਹੋਣਾ ਚਾਹੀਦਾ?
ਸਰ ਫਾਂਸੀ ਹੋਣੀ ਚਾਹੀਦੀ ਹੈ ਜੀ ਇਹਨੂੰ।
ਹੂੰ ਪਰ ਜੋ ਹੁਣ ਕੋਰਟ ਦੇ ਵਿੱਚ ਦਾਅਵਾ ਕੀਤਾ ਗਿਆ ਕਿ ਉਮਰ ਅੱਸੀ ਸਾਲ ਹੈ, ਬਜ਼ੁਰਗ ਹੋ ਚੁੱਕੇ ਹੈ, ਬਿਮਾਰੀਆਂ ਦੇ ਨਾਲ ਪੀੜਤ ਹੈ, ਇਸ ਕਰਕੇ ਫਾਂਸੀ ਦੀ ਸਜ਼ਾ ਕਹਿੰਦੇ ਆ ਵੀ ਨਹੀਂ ਦਿੱਤੀ ਜਾ ਸਕਦੀ।
ਅੱਛਾ ਅੱਛਾ, ਉਹ ਤਾਂ ਠੀਕ ਹੈ ਜੀ। ਵੈਸੇ ਯਾਰ ਜਿਹੜਾ ਪਾਪ ਐਡਾ ਵੱਡਾ ਪਾਪ ਕੀਤਾ ਉਹਦਾ ਸਜ਼ਾ ਤਾਂ ਜੀ ਫਾਂਸੀ ਹੋ ਚਾਹੀਦੀ ਆ।
ਹੂੰ
ਬਾਕੀ ਕਾਨੂੰਨ ਦੇ ਹਿਸਾਬ ਨਾਲ ਹੈ ਨਾ ਜੀ।
ਹੂੰ
ਜਿਹਦੇ ਪਰਿਵਾਰ ਨਾਲ ਹੁਣ ਜੀ ਕੀਤਾ ਇਹਨੇ ਕਾਂਡ, ਫਿਰ ਉਹਨੇ ਛੱਡਣਾ।
ਹੂੰ
ਮੇਰੇ ਤਾਂ ਬਸ ਇਹੀ ਆਹੀ ਰਾਤ ਜੀ।
ਹੂੰ
ਤੁਹਾਨੂੰ ਕੀ ਲੱਗਦਾ ਹੈ, ਇਕਤਾਲੀ ਸਾਲ ਹੋ ਚੁੱਕੇ ਨੇ, ਇਕਤਾਲੀ ਸਾਲਾਂ ਬਾਅਦ ਮਾਮਲੇ ਦੇ ਵਿੱਚ ਫੈਸਲਾ ਸੁਣਾਇਆ ਗਿਆ, ਇੰਨੀ ਦੇਰੀ ਦੇ ਤੁਹਾਨੂੰ ਲੱਗਦਾ ਕਿ ਕਾਨੂੰਨੀ ਪ੍ਰਕਿਰਿਆ ਜ਼ਿੰਮੇਵਾਰ ਹੈ ਜਾਂ ਫਿਰ ਸਿਆਸਤ ਇਸ ਦੇ ਵਿੱਚ ਰਹੀ ਹੈ?
ਹਾਂ, ਸਹੀ ਗੱਲ ਆ। ਹੈਲੋ,
ਜੀ ਜੀ
ਇਹ ਮੈਂ ਲਾਈਵ ਤੁਹਾਡਾ ਪ੍ਰੋਗਰਾਮ ਸੁਣ ਰਿਹਾ ਸੀ,
ਹੂੰ ਤੁਸੀਂ ਆਵਾਜ਼ ਘੱਟ ਕਰਕੇ ਆਵਾਜ਼ ਘੱਟ ਕਰਕੇ ਇੱਕ ਵਾਰ ਆਪਣੀ ਰਾਏ ਜਿਹੜੀ ਹੈ ਉਹ ਦੱਸ ਦਿਓ, ਫਿਰ ਉਸ ਤੋਂ ਬਾਅਦ ਭਾਵੇਂ ਸੁਣ ਲਿਓ ਮੋਬਾਈਲ ਤੋਂ।
ਆਈ ਰਾਏ ਹੈ ਜੀ ਆਪਣੀ। ਅੱਛਾ, ਘੱਟ ਕਰਾਂ ਫਿਰ ਆਵਾਜ਼?
ਹਾਂਜੀ
ਮੈਂ ਤੁਹਾਨੂੰ ਦੱਸਤੀ ਇੱਕ ਵਾਰੀ ਰਾਏ ਆਪਣੀ ਤਾਂ ਆਹੀ ਸੀਗੀ।
ਹਾਂ, ਮੈਡਮ ਪੁੱਛ ਰਹੇ ਸੀ ਵੀ ਇਕਤਾਲੀ ਸਾਲ ਲੱਗੇ ਦੇਰ ਹੋ, ਤੁਹਾਨੂੰ ਲੱਗਿਆ ਦੇਰੀ ਦਾ ਕਾਰਨ ਕੀ ਹੋ ਸਕਦਾ, ਸਿਆਸਤ ਹੈ ਜਾਂ ਇਸ ਦੇ ਪਿੱਛੇ, ਜਾਂ ਫਿਰ ਇਸ ਨੂੰ ਬਚਾਉਣ ਦੀਆਂ ਤਿਆਰੀਆਂ ਸੀ?
ਇਹ ਸਿਆਸਤ ਹੈ ਜੀ, ਇਹਦੇ ਪਿੱਛੇ ਬਚਾਉਣ ਦੀਆਂ ਤਿਆਰੀਆਂ ਸੀ, ਸਿਆਸਤ ਹੈ, ਲੋਕਾਂ ਦਾ ਜਿਹੜਾ ਮਾੜੇ ਬੰਦੇ ਨਾਲ ਖੇਡਦੇ ਰਹੇ ਨੇ ਜੀ ਇਹ।
ਹੂੰ
ਸਿਆਸਤ ਹੈ ਜੀ ਇਹ, ਤੁਸੀਂ ਹੁਣ ਸਮਝਦਾਰ ਹੋ, ਸਿਆਸਤ ਚੱਲ ਰਹੀ ਹੈ ਸਾਰੇ ਪਾਸੇ ਹੁਣ ਤਾਂ।
ਹੂੰ
ਕਿਉਂਕਿ ਜੇ ਹੁਣ ਮਾੜੇ ਬੰਦੇ ਨੇ ਇਹੋ ਜਿਹਾ ਕਾਂਡ ਕੀਤਾ ਹੁੰਦਾ, ਜੇ ਦੋ ਤਿੰਨ ਕਤਲ ਕੀਤੇ ਉਹਨਾਂ ਨੂੰ ਕੱਦਾ ਉਹਨਾਂ ਨੇ ਐਨਕਾਊਂਟਰ ਕਰ ਦੇਣਾ ਸੀ ਉਹਦਾ।
ਹੂੰ
ਬਸ ਇਹਦੇ ਮਗਰ ਸਿਆਸਤ ਆ।
ਠੀਕ, ਸ਼ੁਕਰੀਆ ਜੀ ਤੁਸੀਂ ਫੋਨ ਕੀਤਾ। ਹੁਣ ਆਪਣੇ ਫੋਨ ਤੋਂ ਤੁਸੀਂ ਆਪਣੀ ਆਵਾਜ਼ ਸੁਣ ਸਕਦੇ ਹੋ ਵਧਾ ਕੇ। ਸ਼ੁਕਰੀਆ ਤੁਸੀਂ ਜੁੜੇ ਹੋ।
ਬਸ ਠੀਕ ਠੀਕ ਹੈ ਜੀ, ਧੰਨਵਾਦ ਜੀ।
ਇਸੇ ਤਰ੍ਹਾਂ ਸਮਾਂ ਜਿਹੜਾ ਹੈ ਉਹ ਥੋੜਾ ਰਹਿ ਗਿਆ, ਆਖਰੀ ਜਿਹੜੇ ਹੈਗੇ ਆ ਮੈਨੂੰ ਲੱਗ ਰਿਹਾ ਵੀ ਇੱਕ ਦੋ ਕਾਲਰ ਹੀ ਜੋੜ ਸਕਦੇ ਆ, ਕਿਉਂਕਿ ਇਜਾਜ਼ਤ ਜਿਹੜਾ ਸਮਾਂ ਨਹੀਂ ਦੇ ਰਿਹਾ, ਅੱਗੇ ਵੱਧਦਾ ਜਾ ਰਿਹਾ। ਔਰ ਅੱਜ ਦਾ ਜੋ ਟੌਪਿਕ ਸੀ, ਅੱਜ ਦਾ ਜੋ ਮੁੱਦਾ ਸੀ, ਉਸ ਦੇ ਉੱਪਰ ਸੱਜਣ ਕੁਮਾਰ ਨੂੰ ਜੋ ਉਮਰ ਕੈਦ ਦੀ ਸਜ਼ਾ ਹੋਈ ਹੈ, ਹੁਣ ਤੱਕ ਜਿੰਨੇ ਵੀ ਸਾਡੇ ਦਰਸ਼ਕ ਜੁੜੇ ਹੈ ਉਹਨਾਂ ਨੇ ਮਨ ਦੀ ਭੜਾਸ ਇਹ ਹੈ ਕਿ ਇਹਨਾਂ ਨੇ ਕੰਮ ਅਜਿਹਾ ਕੀਤਾ, ਸਿੱਖਾਂ ਨੂੰ ਟਾਰਗੇਟ ਕੀਤਾ ਗਿਆ, ਫਿਰ ਉਸ ਤੋਂ ਬਾਅਦ ਬੇਰਹਿਮੀ ਦੇ ਨਾਲ ਉਹਨਾਂ ਦਾ ਕਤਲ ਕਰ ਦਿੱਤਾ ਗਿਆ। ਇਸ ਕਤਲ ਦੀ, ਇਸ ਬੇਰਹਿਮੀ ਦੇ ਨਾਲ ਮਾਰਨ ਦੀ ਸਜ਼ਾ ਕੋਈ ਹੋਰ ਹੋਣੀ ਚਾਹੀਦੀ ਹੈ, ਫਾਂਸੀ ਦੀ ਸਜ਼ਾ ਦੀ ਮੰਗ ਕਰ ਰਹੇ ਹੈ। ਇਹਨਾਂ ਦਾ ਵੀ ਇਹੀ ਕਹਿਣਾ ਹੈ ਕਿ ਫਾਂਸੀ ਦੀ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ। ਤਜਿੰਦਰ, ਤੁਹਾਨੂੰ ਕੀ ਲੱਗਦਾ ਹੈ ਵੀ ਹਾਈ ਕੋਰਟ ਦੇ ਵਿੱਚ ਜਾ ਕੇ ਕੋਈ ਡਿਸੀਜਨ ਹੋਰ ਮਿਲ ਸਕਦਾ ਹੈ?
ਜੀ ਰਾਹੁਲ, ਹਾਲਾਂਕਿ ਇਹ ਮਿਲੇਗਾ ਜਾਂ ਨਹੀਂ ਤਾਂ ਪਤਾ ਨਹੀਂ, ਉਸ ਤੱਕ ਪਹੁੰਚ ਸਕਦੇ ਜਾਂ ਨਹੀਂ, ਪਰ ਜੋ ਅੱਜ ਦੀ ਦੱਸਿਆ, ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਹੁਣ ਵੀ ਕੋਰਟ ਦੇ ਵੱਲੋਂ ਇਹੀ ਕਿਹਾ ਕਿ ਕਾਨੂੰਨ ਦੇ ਮੁਤਾਬਕ ਅੱਸੀ ਸਾਲ ਦੇ ਉਸ ਬਜ਼ੁਰਗ ਨੂੰ ਅਸੀਂ ਫਾਂਸੀ ਦੀ ਸਜ਼ਾ ਦੇ ਨਹੀਂ ਸਕਦੇ, ਜਿਸ ਨੂੰ ਪਹਿਲਾਂ ਹੀ ਕਈ ਬਿਮਾਰੀਆਂ ਲੱਗੀਆਂ ਹੋਣ ਤੇ ਉਸ ਦੀ ਹਾਲਤ ਇਸ ਤਰ੍ਹਾਂ ਹੋਵੇ ਕਿ ਖੁਦ ਚੱਲ ਵੀ ਨਹੀਂ ਸਕਦਾ ਉਹ ਚੰਗੀ ਤਰ੍ਹਾਂ, ਬਾਥਰੂਮ ਤੱਕ ਲੈ ਜਾਣ ਦੇ ਲਈ ਉਸਨੂੰ ਲੋਕਾਂ ਦਾ ਸਹਾਰਾ ਚਾਹੀਦਾ, ਇਸ ਲਈ ਉਸਨੂੰ ਫਾਂਸੀ ਦੀ ਸਜ਼ਾ ਨਹੀਂ ਹੋ ਸਕਦੀ। ਹਾਲਾਂਕਿ ਹੁਣ ਹਾਈ ਕੋਰਟ ਦੇ ਵੱਲ ਰੁਖ ਕੀਤਾ ਜਾ ਸਕਦਾ ਹੈ। ਪੀੜਤ ਪਰਿਵਾਰ ਜਿਵੇਂ ਕਹਿ ਰਹੇ ਨੇ, ਉਹਨਾਂ ਦਾ ਕਹਿਣਾ ਹੈ ਕਿ ਅਸੀਂ ਹਾਈ ਕੋਰਟ ਜਾਵਾਂਗੇ ਤੇ ਉੱਥੇ ਆਪਣੀ ਦਲੀਲਾਂ ਰੱਖਾਂਗੇ, ਫਿਰ ਅੱਗੇ ਫਾਂਸੀ ਦੀ ਸਜ਼ਾ ਹੋਏਗੀ ਜਾਂ ਨਹੀਂ ਇਹ ਤਾਂ ਕਾਨੂੰਨ ਹੀ ਜਾਏਗਾ, ਤਾਂ ਵੇਖਣਾ ਹੋਏਗਾ ਕੋਰਟ ਦੇ ਵਿੱਚ ਜਦੋਂ ਸੁਣਵਾਈ ਹੋਵੇਗੀ। ਪਰ ਇਨਸਾਫ ਜ਼ਰੂਰ ਕਹਿ ਸਕਦੇ ਹਾਂ, ਉਮਰ ਕੈਦ ਦੀ ਹੁਣ ਸਜ਼ਾ ਤਾਂ ਜ਼ਰੂਰ ਹੋਈ ਹੈ। ਇਕਤਾਲੀ ਸਾਲਾਂ ਦੇ ਇਸ ਲੰਬੇ ਵਕਫੇ ਤੋਂ ਬਾਅਦ ਦੋਸ਼ੀ ਜੋ ਰਿਹਾ ਹੈ, ਜੋ ਉਸ ਸਮੇਂ ਜੋ ਇਹ ਕਤਲ ਹੋਏ ਸੀ, ਉਸ ਸਮੇਂ ਜਦੋਂ ਨਸਲ ਕੁਸ਼ੀ ਹੋਈ ਹੈ ਸਿੱਖਾਂ ਦੀ, ਸਿੱਖਾਂ ਨੂੰ ਟਾਰਗੇਟ ਕੀਤਾ ਗਿਆ। ਸੱਜਣ ਕੁਮਾਰ ਜੋ ਕਿ ਉਸ ਸਮੇਂ ਕਾਂਗਰਸੀ ਆਗੂ ਸੀ, ਇਲਜ਼ਾਮ ਇਸ ਤੇ, ਦੋਸ਼ ਇਸ ਤੇ ਇਹ ਨੇ ਕਿ ਇਸਨੇ ਭੀੜ ਨੂੰ ਭੜਕਾਇਆ। ਜੋ ਉਸ ਸਮੇਂ ਭੀੜ ਸੀ ਜਿਸ ਨੂੰ ਜਿਸ ਦੇ ਵੱਲੋਂ ਸਿੱਖਾਂ ਨੂੰ ਟਾਰਗੇਟ ਕਰ ਕਰਕੇ ਉਹਨਾਂ ਦਾ ਕਤਲ ਕੀਤਾ ਜਾ ਰਿਹਾ ਸੀ, ਉਹਨਾਂ ਨੂੰ ਜ਼ਿੰਦਾ ਸਾੜਿਆ ਜਾ ਰਿਹਾ ਸੀ, ਘਰਾਂ ਦੇ ਵਿੱਚ ਉਹਨਾਂ ਨੂੰ ਚੁੱਕ ਚੁੱਕ ਕੇ ਉਹਨਾਂ ਦੇ ਕਤਲ ਹੋ ਰਹੇ ਸੀ, ਘਰ ਸਾੜ ਦਿੱਤੇ ਗਏ, ਗੱਡੀਆਂ ਸਾੜੀਆਂ ਜਾ ਰਹੀਆਂ ਸੀ, ਉਹਨਾਂ ਦੇ ਘਰਾਂ ਤੱਕ ਪਹੁੰਚ ਰਹੇ ਸੀ, ਜਿੱਥੇ ਸਿੱਖ ਪਰਿਵਾਰ ਰਹਿੰਦੇ ਨੇ ਉੱਥੇ ਹੀ ਜਾਇਆ ਜਾ ਰਿਹਾ ਸੀ। ਤੇ ਇਹ ਜੋ ਦੋਸ਼ ਇਹ ਨੇ ਕਿ ਉਸ ਭੀੜ ਦੀ ਅਗਵਾਈ ਸੱਜਣ ਕੁਮਾਰ ਦੇ ਵੱਲੋਂ ਕੀਤੀ ਜਾ ਰਹੀ ਸੀ, ਇਹ ਭੜਕਾ ਰਿਹਾ ਸੀ, ਉਸ ਦੇ ਵੱਲੋਂ ਉਕਸਾਇਆ ਗਿਆ ਉਸ ਭੀੜ ਨੂੰ ਕਿ ਸਿੱਖਾਂ ਨੂੰ ਟਾਰਗੇਟ ਕੀਤਾ ਜਾਏ ਕਿਉਂਕਿ ਇਸਨੇ ਇੰਦਰਾ ਗਾਂਧੀ ਦਾ ਕਤਲ ਕੀਤਾ ਹੈ ਤੇ ਇਸੇ ਦੇ ਕਰਕੇ ਇਹ ਟਾਰਗੇਟ ਕੀਤਾ ਗਿਆ, ਉਹਨਾਂ ਨੂੰ ਉਕਸਾਇਆ ਗਿਆ ਉਹਨਾਂ ਨੂੰ। ਉਸ ਤੋਂ ਬਾਅਦ ਜੇ ਜੋ ਅੰਜਾਮ ਹੋਇਆ ਉਹ ਸਭ ਨੂੰ ਹੀ ਪਤਾ ਹੈ ਕਿ ਸਤਾਈ ਸੌ ਤੋਂ ਜ਼ਿਆਦਾ ਸਿੱਖ, ਸਰਕਾਰੀ ਅੰਕੜਿਆਂ ਦੇ ਮੁਤਾਬਕ ਸਤਾਰਾਂ ਤੋਂ ਸਤਾਈ ਸੌ ਤੋਂ ਜ਼ਿਆਦਾ ਸਿੱਖ ਜੋ ਹੈ ਇਸ ਦੇ ਵਿੱਚ ਮਾਰੇ ਗਏ ਨੇ, ਉਹਨਾਂ ਦਾ ਕਤਲ ਕੀਤਾ ਗਿਆ, ਜਿਨ੍ਹਾਂ ਦੀ ਜਾਂਚ ਹਲੇ ਵੀ ਚੱਲ ਰਹੀ ਹੈ, ਕਈ ਕੇਸ ਹਲੇ ਵੀ ਪੈਂਡਿੰਗ ਪਏ ਨੇ। ਸੱਜਣ ਕੁਮਾਰ ਨੂੰ ਤਾਂ ਦੋ ਕੇਸਾਂ ਦੇ ਵਿੱਚ ਜੋ ਹੈ ਹੋ ਚੁੱਕੀ ਹੈ, ਇੱਕ ਦੇ ਵਿੱਚ ਬਰੀ ਕੀਤਾ ਗਿਆ। ਇਸ ਮਾਮਲੇ ਦੇ ਵਿੱਚ ਕਾਂਗਰਸ ਇੱਕ ਹੋਰ ਆਗੂ ਕਮਲਨਾਥ ਅਤੇ ਜਗਦੀਸ਼ ਟਾਈਟਲਰ ਜੋ ਨੇ ਉਹ ਵੀ ਮੁਲਜ਼ਮ ਨੇ, ਉਹਨਾਂ ਦੇ ਖਿਲਾਫ ਵੀ ਕੇਸ ਚੱਲ ਰਹੇ ਨੇ। ਹਲੇ ਸਿਰਸਾ, ਮਨਜਿੰਦਰ ਸਿੰਘ ਸਿਰਸਾ ਦਾ ਵੀ ਇਹੀ ਕਹਿਣਾ ਹੈ ਕਿ ਹੁਣ ਮੋਦੀ ਸਰਕਾਰ ਦੇ ਵੱਲੋਂ ਇਹ ਪਹਿਲ ਕੀਤੀ ਗਈ ਹੈ, ਇੱਕ ਕੇਸ ਖੋਲ੍ਹਿਆ ਗਿਆ, ਉਹਨਾਂ ਨੂੰ ਤਾਂ ਸਜ਼ਾ ਦੇ ਦਿੱਤੀ ਗਈ ਹੈ, ਪਰ ਹੁਣ ਅਗਲੀ ਵਾਰੀ ਕਮਲਨਾਥ ਅਤੇ ਜਗਦੀਸ਼ ਟਾਈਟਲਰ ਦੀ ਹੈ। ਫਿਲਹਾਲ ਉਹਨਾਂ ਦੇ ਖਿਲਾਫ ਹਲੇ ਕੇਸ ਚੱਲ ਰਹੇ ਨੇ, ਕੀ ਉਹਨਾਂ ਨੂੰ ਜੋ ਸਜ਼ਾ ਮਿਲੇਗੀ ਜਾਂ ਫਿਰ ਉਹਨਾਂ ਉਹਨਾਂ ਮਾਮਲਿਆਂ ਦੇ ਵਿੱਚ ਵੀ ਕਿ ਸਿੱਖਾਂ ਨੂੰ ਇਨਸਾਫ ਮਿਲੇਗਾ ਜਾਂ ਨਹੀਂ, ਇਹ ਵੇਖਣਾ ਰਹੇਗਾ। ਪਰ ਇੰਤਜ਼ਾਰ ਉਹੀ ਹੈ ਕਿ ਹਲੇ ਤਾਂ ਇੰਨਾ ਲੰਬਾ ਇੰਤਜ਼ਾਰ, ਇਕਤਾਲੀ ਸਾਲ ਤਾਂ ਹੁਣੇ ਹੋ ਚੁੱਕੇ ਨੇ, ਉਹਨਾਂ ਦੇ ਖਿਲਾਫ ਹਲੇ ਕੇਸ ਚੱਲ ਰਹੇ ਨੇ, ਕਦੋਂ ਉਹਨਾਂ ਨੂੰ ਸਜ਼ਾ ਮਿਲੇਗੀ? ਤਾਂ ਉਦੋਂ ਤੱਕ ਜੋ ਵਿਚਾਰੇ ਪੀੜਤ ਪਰਿਵਾਰ ਨੇ ਉਹ ਵੀ ਰਹਿਣਗੇ ਜਾਂ ਨਹੀਂ, ਇਹ ਵੀ ਅਸੀਂ ਕਹਿ ਨਹੀਂ ਸਕਦੇ, ਕਿਉਂਕਿ ਅੱਗੇ ਵੀ ਉਹਨਾਂ ਦੀ ਪੀੜ੍ਹੀਆਂ ਹੀ ਹੈ, ਉਹੀ ਕੇਸ ਚੱਲ ਰਹੀਆਂ ਨੇ। ਕਿਉਂਕਿ ਕਈ ਤਾਂ ਗਵਾਹ ਹੁਣ ਤੱਕ ਜੋ ਹੈ, ਕਈਆਂ ਦੀ ਤਾਂ ਮੌਤਾਂ ਵੀ ਹੋ ਚੁੱਕੀਆਂ ਨੇ ਜੋ ਗਵਾਹ ਇਹਨਾਂ ਕੇਸਾਂ ਦੇ ਵਿੱਚ ਰਹੇ ਨੇ। ਇਹਨਾਂ ਲੰਬਾ ਵਕਫਾ ਜ਼ਰੂਰ ਹੋ ਗਿਆ ਕਿਉਂਕਿ ਇਕਤਾਲੀ ਸਾਲ ਹੋ ਚੁੱਕੇ ਨੇ, ਕੇਸ ਬੰਦ ਕਰ ਦਿੱਤੇ ਗਏ, ਫਿਰ ਖੋਲ੍ਹੇ ਗਏ ਨੇ। ਤਾਂ ਇਸ ਦੇ ਲਈ ਕਾਨੂੰਨੀ ਪ੍ਰਕਿਰਿਆ ਜੋ ਹੈ ਕਹਿ ਸਕਦੇ ਹਾਂ ਕਿ ਉਹ ਕਾਨੂੰਨ ਪ੍ਰਕਿਰਿਆ ਜ਼ਿੰਮੇਵਾਰ ਹੈ ਜਾਂ ਫਿਰ ਸਿਆਸਤ ਹੈ? ਤੁਹਾਨੂੰ ਕੀ ਲੱਗਦਾ? ਤੁਸੀਂ ਵੀ ਰਾਏ ਰੱਖ ਸਕਦੇ ਹੋ ਕਿ ਦੇਸ਼ ਦੀ ਕਾਨੂੰਨੀ ਪ੍ਰਕਿਰਿਆ ਅਜਿਹੀ ਹੈ ਕਿ ਇਸ ਦਾ ਇੰਨਾ ਲੰਬਾ ਜੋ ਹੈ ਪ੍ਰਕਿਰਿਆ ਚੱਲਦੀ ਹੈ, ਇਕਤਾਲੀ ਸਾਲ ਦਾ ਇੰਤਜ਼ਾਰ ਕਰਨਾ ਪਿਆ ਹੈ ਸਜ਼ਾ ਦੇ ਲਈ।
ਹੂੰ ਤਜਿੰਦਰ, ਸ਼ੁਕਰੀਆ ਸ਼ੁਕਰੀਆ ਤੁਸੀਂ ਅੱਜ ਆਪਣੀ ਰਾਏ ਦਿੱਤੀ ਹੈ ਔਰ ਇਸ ਮੁੱਦੇ ਦੇ ਉੱਪਰ ਖੁੱਲ੍ਹ ਕੇ ਬੋਲੇ ਹੋ, ਔਰ ਉਹਨਾਂ ਦਰਸ਼ਕਾਂ ਦਾ ਵੀ ਸ਼ੁਕਰੀਆ ਜਿਨ੍ਹਾਂ ਨੇ ਫੋਨ ਕਰਕੇ ਆਪਣੀ ਆਪਣੀ ਗੱਲ ਸਾਹਮਣੇ ਰੱਖੀ ਹੈ, ਆਪਣੇ ਵਿਚਾਰ ਪੇਸ਼ ਕੀਤੇ ਹੈ ਇਸ ਪਲੇਟਫਾਰਮ ਦੇ ਉੱਪਰ, ਕਿਉਂਕਿ ਸਮਾਂ ਜਿਹੜਾ ਹੈ ਉਹ ਲਗਾਤਾਰ ਵੱਧਦਾ ਜਾ ਰਿਹਾ, ਅਗਲੇ ਹੋਰ ਵੀ ਪ੍ਰੋਗਰਾਮ ਸ਼ਡਿਊਲ ਹੈਗੇ ਹੈ, ਇਸੇ ਕਰਕੇ ਇੱਕ ਘੰਟਾ ਇਹ ਪ੍ਰੋਗਰਾਮ ਚੱਲਦਾ ਰਾਤ ਅੱਠ ਤੋਂ ਨੌਂ ਵਜੇ ਤੱਕ। ਸਮਾਂ ਜਿਹੜਾ ਹੈਗਾ ਉਹ ਬਿਲਕੁਲ ਹੋ ਚੁੱਕਿਆ। ਕੱਲ ਹੁਣ ਨਵੇਂ ਕਿਸੇ ਵਿਸ਼ੇ ਦੇ ਉੱਪਰ, ਕਿਸੇ ਨਵੇਂ ਟੌਪਿਕ ਦੇ ਉੱਪਰ, ਜੋ ਲੋਕਾਂ ਦੇ ਨਾਲ ਜੁੜੇ ਹੋਣਗੇ, ਜੋ ਦਿਨ ਦੀਆਂ ਵੱਡੀਆਂ ਸੁਰਖੀਆਂ ਦੇ ਵਿੱਚੋਂ ਨਿਕਲ ਕੇ ਸਾਹਮਣੇ ਆਣਗੇ, ਉਹਨਾਂ ਦੇ ਨਾਲ ਮੁਖਾਤਬ ਹੋਵਾਂਗੇ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।
Punjab ਦੇ ਅੰਦਰ ਗੋਆ ਵਾਲੇ ਨਜ਼ਾਰੇ ਤੁਹਾਡਾ ਇੰਤਜ਼ਾਰ ਕਰ ਰਹੇ ਹਨ। ਹਰੇ ਨੀਲੇ ਰੰਗ ਦੇ ਪਾਣੀ ਵਾਲੀਆਂ ਝੀਲਾਂ, ਖੂਬਸੂਰਤ ਮੌਸਮ, ਦੂਰ ਦੂਰ ਤੱਕ ਨਜ਼ਰ ਆਉਂਦੇ ਉੱਚੇ ਉੱਚੇ ਪਹਾੜ ਇੰਜ ਪ੍ਰਤੀਤ ਹੁੰਦੇ ਨੇ ਜਿਵੇਂ ਮਨੁੱਖ ਕੁਦਰਤ ਦੀ ਗੋਦ ਵਿੱਚ ਬੈਠਾ ਹੋਵੇ। ਕੁਦਰਤ ਦੇ ਇਹ ਮਨਮੋਹਕ ਨਜ਼ਾਰੇ ਤੁਹਾਨੂੰ ਪਠਾਨਕੋਟ ਦੇ ਚਮਰੌੜ ਅਤੇ ਫੰਗੋਤਾ ਵੈਲੀ ਵਿੱਚ ਦੇਖਣ ਨੂੰ ਮਿਲਣਗੇ, ਜਿਸ ਨੂੰ ਮਿਨੀ ਗੋਆ ਵੀ ਕਿਹਾ ਜਾਂਦਾ ਹੈ। ਪਹਾੜਾਂ ਨਾਲ ਘਿਰਿਆ ਇਹ ਸਥਾਨ ਅਨੇਕਾਂ ਪ੍ਰਕਾਰ ਦੇ ਦਰਖਤਾਂ ਤੇ ਜੀਵ ਜੰਤੂਆਂ ਨਾਲ ਭਰਿਆ ਹੋਇਆ ਹੈ। ਇਸ ਤੋਂ ਇਲਾਵਾ ਬਹੁਤ ਸਾਰੀਆਂ ਰੋਮਾਂਚਕ ਗਤੀਵਿਧੀਆਂ ਜਿਵੇਂ ਕਿ boating, hot air balloon, zip lining ਅਤੇ ਹੋਰ ਵੀ ਬਹੁਤ ਕੁਝ ਮਿਨੀ ਗੋਆ ਵਿੱਚ ਉਪਲਬਧ ਹੈ। ਇਹਨਾਂ ਘਾਟੀਆਂ ਦੇ ਵਿੱਚ ਕੁਦਰਤੀ ਤਰੀਕੇ ਨਾਲ ਬਣੀਆਂ ਝੀਲਾਂ ਦੇ ਕਿਨਾਰੇ ਗੋਆ ਦੇ ਬੀਚ ਵਰਗਾ ਆਨੰਦ ਦਿੰਦੇ ਹਨ, ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਨਜ਼ਾਰੇ ਤੁਹਾਡੇ ਆਪਣੇ Punjab ਵਿੱਚ ਮਿਲਣਗੇ।
ਹਿੰਮਤ ਅਣਖ ਦਲੇਰੀ, ਬਾਪੂ ਦੀ ਹੱਲਾ ਸ਼ੇਰੀ, ਸ਼ਰੀਰ ਸਤੀਰਾਂ।